ਬਾਕੀ ਆਹ ਬੱਚਾ ਵੀ ਤਕੜਾ ਖੜਾ ਹੈ। ਰਾਜੂ, ਆ ਖੜਾ।
ਬੱਚਾ ਕਿਹੜਾ ਹੈਗਾ? ਆਹਾ।
ਬੱਚਾ ਵੀ ਤਕੜਾ ਹੈਗਾ।
ਪਰਾਂ ਕਰ ਕੇ ਆਹ।
ਹਾਂ, ਛੱਡ ਕੇ ਦੇਵਾਂਗੇ ਬੱਚਾ।
ਇਹ ਇਕੱਠਾ ਜਿਹਾ ਕਿਵੇਂ ਹੋ ਰਿਹਾ ਓਏ?
ਇਕੱਠ ਦਾ।
ਉਹ ਨਹੀਂ, ਗੱਡੀ ਗੁੱਡੀ ਦੇ ਮੱਧਮ ਤੇ ਜਾਂਦੇ ਨੇ।
ਗੱਡੀ 'ਚ ਹੋ ਜਾਂਦਾ ਜੀ, ਗੱਡੀ 'ਚ।
ਤੂੰ ਮੇਮਣੇ ਹੀ ਰੱਖ ਲੈ ਤੇਰਾ, ਕੱਲੀ ਦੇ ਦੇ।
ਹਾਂ।
ਮੇਮਣਾ ਰੱਖ ਲੈ, ਕੱਲੀ ਦੇ ਦੋ। ਐਵੇਂ ਆਪਾਂ ਸਿਆਪਿਆਂ 'ਚ ਕਿਉਂ ਪਈਏ?
ਰੱਖ ਲੈਣਾ ਇਹਦਾ ਕਿਹੜਾ ਵੀ
ਨਹੀਂ, ਐ ਕਰ ਲਓ, ਐ ਕਰ ਲਓ, ਕੋਈ ਨੀ।
ਗੱਬਣ ਗੁੱਬਣ ਅੱਗੇ ਦੀ।
ਨਹੀਂ, ਦੁੱਧ ਦਿੰਦੇ ਰਾਜੂ, ਮੈਂ ਪੱਕਾ ਕੇ ਦੇ ਵੀ ਗੱਬੜ ਮਹੀਨੇ ਦੇ ਤਾਂ।
ਟੋਕੜਾ ਹੈ।
ਹੈ ਹੈ ਜੀ। ਇਹ ਥੋੜਾ ਜਿਹਾ ਬੱਚਾ ਤਾਂ ਐਵੇਂ ਥੋੜ੍ਹਾ ਜਿਹਾ।
ਓਏ ਪੱਠ ਨਾਲ ਸੋਹਣੀ ਐ, ਕੰਨਾਂ ਕੁੰਨਾਂ ਦੀ।
ਬਾਕੀ ਰੰਗ ਰੰਗ ਵੀ ਚੰਗਾ ਗਾ।
ਰੰਗ ਵੀ ਚੰਗਾ। ਕੈ ਰੁਪਈਆਂ ਦੇ ਮੈਂ ਵੀ?
ਉਹ ਹੋ ਬੜਾ ਮੈਂ ਵੀ ਦਾ
ਆਉਂਦਾ ਮੈਂ ਵੀ ਤਾਂ ਆਉਂਦਾ।
ਦੱਸ।
ਦੱਸ ਆ ਜਾ ਉਰੇ।
ਇੱਕ ਮੈਂ ਵੀ ਉਹ ਚੇਲਾ ਖੜਾ ਮਗਰ।
ਅੱਛਾ, ਸਾਰੀ ਚੇਲੇ ਆ, ਵਾਧੂ ਨਾ ਬੋਲਿਆ ਕਰ, ਉਹੀ ਬੋਲੀ ਜਾਂਦਾ।
ਉਹ ਦੇਖ ਪਹਿਲਾਂ ਤੇਰਾ ਮਾਲ ਪਿੱਛੇ ਨਹੀਂ ਇੱਧਰ।
ਪਤੰਦਰ ਓਵਰਲੋਡ ਹੀ ਬੋਲੀ ਜਾਂਦਾ। ਤੂੰ ਚੁੱਪ ਤਾਂ ਕਰ। ਕੋਈ ਮੂਡ ਕਿਹਾ ਜਾਂਦਾ ਕਿਸੇ ਦਾ ਕਿਸੇ ਦਾ।
ਨਹੀਂ, ਇਹਨੂੰ ਪਹਿਲਾਂ ਮਿਲਿਆ ਕਰੋ।
ਮੈਂ ਉਹਨਾਂ ਲੜੇ ਪਵੇ ਤੇਰੇ ਨਾਲ, ਤੂੰ ਚੇਲਾ ਲੱਗ ਰਿਹਾ ਕਹਿਣ।
ਐ ਕਿਵੇਂ ਲੜ ਪੂ ਇਹ?
24,000।
ਹੈ ਨਾ, ਦੇਖ ਕੇ ਕਰ ਕੰਮ।
ਲੜ ਪੂ ਕਿਵੇਂ ਉਹ? ਕਿੰਨਾ ਕਿੰਨਾ ਮੰਗਿਆ ਬਾਈ?
ਚਲੋ, ਇਹਨਾਂ ਨੇ ਰੱਖਣੀ ਆ ਘਰੇ।
ਕੋਈ ਨੀ, ਤੁਸੀਂ ਦੱਸ ਦਿਓ।
ਮੈਂ ਵੀ ਉਰੇ ਆ ਜਾ ਯਾਰ, ਇਹਦੇ ਨਾਲ ਨਹੀਂ ਬਣਨਾ ਕੁਛ।
ਕਿੰਨਾ ਮੰਗ ਲਿਆ?
ਸਿਆਣੇ ਨਾਲ
ਕੱਲ ਨੂੰ ਚੂਲਾ ਪੱਕਾ ਲੱਗ ਰਿਹਾ ਬਸ।
ਨਾ ਇਹ ਕੰਮ ਨਾ ਕਰ, ਇਹਨਾਂ ਨੂੰ ਬੱਕਰੀ ਰੱਖਣੀ ਹੈ ਘਰੇ, ਇਹ ਕਿਹੜਾ ਵੇਚਣੀ ਨਹੀਂ ਇਹਨਾਂ ਨੇ।
ਬਾਠ ਯਾਦ ਰੱਖ, ਬਾਠ ਯਾਦ ਰੱਖਾਂਗੇ, ਬਾਠ ਵੀ ਕਿਹੜੀ ਗੱਲ ਆ, ਥੱਲੀ ਵੀ ਦੀ ਬਾਠ।
ਪਾਈਆ ਤਾਂ ਹੱਥ ਨਹੀਂ ਦੇ ਦੂ, ਪਾਈਆ ਤੜਕੀ ਦੇ ਦੂ, ਕਿਤੇ ਨਹੀਂ ਜਾਂਦੀ, ਉਤਰੇਗੀ।
ਦੁੱਧ ਹੈਗਾ ਰੂਪ ਲੀਟਰ ਪੂਰਾ।
ਮੱਕੀ ਪਾ ਦਿਆ ਕਰਨਗੇ ਮੁੱਠੀ
ਹਾਂ
ਬਾਕੀ ਦਾਣੇ ਤੇ ਚੱਲੂਗੀ।
ਸ਼ਾਮ ਨੂੰ, ਪੱਤੇ ਦੇ ਡਾਹਣੀਆਂ ਪਾ ਦਿਆ ਕਰਨਗੇ ਥੱਪਾ ਮੁੱਠੀ ਮੱਕੀ ਦੀ ਕੋਲੀ ਮਾਰ ਸ਼ਾਮ ਨੂੰ ਇੱਕ।
ਮੈਂ ਭਾਈ ਯਾਦ ਰੱਖੀ ਹੁਣ ਕਿਹੜੀ ਗੱਲ ਆ।
ਆ ਰੋਟੀ ਨਾ ਚਾਰੀ, ਕੱਚਾ ਆਟਾ ਨਾ ਚਾਰੀ।
ਬਸ ਕੰਡਰੂ ਦੇਗੀ,
ਅਣਜਾਣ ਬੰਦੇ ਨੂੰ ਦੱਸਦੇ ਹਾਂ ਅਸੀਂ,
ਹਾਂ, ਨਹੀਂ, ਗੱਲ ਸਹੀ ਹੈ।
ਰੂੜੇਗੀ
ਗਰੀਬ ਆਦਮੀ ਨੂੰ।
ਅੰਦਰ ਲੱਗ ਜਾਂਦਾ ਨਾ ਉਹ ਜੱਕ ਵੱਜ।
ਹੈ ਇੱਧਰ ਵਾਲੀ ਆ ਵੀਰੇ।
ਉਰੇ ਆ
ਮਾਲ
ਨੇ ਤੁਹਾਡੇ ਸਾਹਮਣੇ 13,000 ਕਹਿੰਦੇ ਨੇ।
ਯਾਰ ਕੋਈ ਨਾ ਬਾਈ,
ਹੋਰ ਕਿੰਨੇ ਦੀ?
ਅਜੇ ਕੰਨੀ ਪੱਕਾ ਤੇ ਲਿਆ ਫੜ ਕੇ ਯਾਰ।
ਫਿਰ ਦੱਸ ਦੇ ਤੂੰ ਯਾਰ, ਇੱਕੋ ਹੀ ਦੱਸ ਦੇ।
ਕਿੰਨੇ ਕਹਿੰਦਾ ਹੈ?
ਮੈਂ ਤਾਂ ਯਾਰ 24 ਜਾਇਜ਼ ਮੈਂ 23 ਦੇ
ਪਠੋਰਾ ਵੀ ਸ਼ਾਇਦ।
ਥੋੜਾ ਵੀ ਛੱਡਤਾ ਸਾਡਾ ਹੁਣ। ਥੋੜਾ ਤਾਂ ਹੋ ਜਾ ਮੁੱਲ ਹੋ ਜਾਂਦਾ ਵੀ ਤਾਂ ਪੁਰਾਣਾ ਪੁਰਾਣਾ ਸਾਡਾ ਕੋਈ ਚੱਕਰ ਹੀ ਨਹੀਂ।
ਫਿਰ ਦੱਸ ਦੇ ਤੂੰ ਇੱਕੋ ਹੀ।
ਇੱਕੇ ਦੀ ਬੱਕਲੇ ਸਾਡੇ ਬਰਾਬਰ ਜੀ ਬਸ ਚੱਕ।
ਚੱਕ ਤੈਨੂੰ ਤੈਨੂੰ ਚੱਕ।
ਤੂੰ ਸਾਡਾ ਭਰਾ ਤੇ ਬਾਈ ਨੇ ਯਾਦ ਰੱਖ ਪੂਰੀ ਗੱਲ।
ਲੈ ਮੈਂ ਵੀ ਤੈਨੂੰ ਇੱਕੋ ਹੀ ਕਹਤਾ, ਪੂਰੀ 15 ਦੀ ਬੱਕਰੀ ਦੀ।
ਨਹੀਂ ਨਹੀਂ ਨਹੀਂ।
ਕਿਉਂ ਜੀ?
ਠੀਕ ਆ ਬਾਈ, ਹਾਂ।
ਨਹੀਂ ਚਲ।
ਇਹਨਾਂ ਨੇ ਦੁੱਧ ਵਾਸਤੇ ਰੱਖਣੀ ਹੈ, ਪੂਰੀ 15 ਦੀ।
ਨਹੀਂ ਨਹੀਂ, ਪੂਰੇ 20 ਲੈ ਸਾਡਾ ਭਰਾ, ਇੱਕੀ ਵੀ ਸਾਡਾ ਭਰਾ ਚੱਕ ਮੁੜ ਲੈ ਜਾਣੀ ਚੱਕ ਲੈ।
ਆ ਲੈ ਲੈ।
ਹੋਰ
ਬੱਚਾ ਬਾਈ ਕਹਿੰਦਾ ਰਹਿ।
ਬੱਕਰੀ ਚ
ਮੇਵਣੀ ਵੀ ਚੰਗੀ ਆ ਬਾਈ।
ਬਾਕੀ ਮੈਂ ਵੀ ਸਾਨੂੰ ਬਹੁਤ ਚੰਗਾ ਲੱਗਾ।
ਬੱਕਰੀ ਸੁਨੱਖੀ ਬਹੁਤ ਹੈ, ਸੁਨੱਖੀ ਬਹੁਤ ਹੈ ਲਣਦਰਾ ਬੱਕਰੀ।
ਗੱਬੜ ਗੱਬੜ ਆ ਤਾਂ ਗੱਬੜ ਦੇ ਰਾਂ
ਮੈਂ ਤੈਨੂੰ ਮਾੜਾ ਧੰਨ ਨਹੀਂ ਦਵਾਂਗਾ ਹੈ। ਬੱਕਰੀ ਸਿਰਾ ਹੈ।
ਹੂੰ।
ਨਹੀਂ, 18 ਨਹੀਂ ਹੈ ਬਾਈ।
ਹੈ।
ਉਹ ਤੂੰ ਤਾਂ ਤੇਰੀ ਮਰਜ਼ੀ ਹੈ ਤੇ
ਉਹ ਤਾਂ 11 ਹੀ ਨਹੀਂ ਮਾਰੇਗਾ ਤਾਂ
ਉਹ 11 ਵਾਲੀਆਂ ਸੁੱਕੀਆਂ ਹੋਈਆਂ ਕੀ ਕਰੇਗਾ ਤੂੰ?
ਨਹੀਂ, ਹਰੀ ਤਾਂ ਕਰ ਲਾਂਗੇ ਆਪਾਂ, ਸੱਚੀ ਦਾ ਹਰੀ ਆਪਣਾ ਯਾਰ।
ਬਾਈ ਹਰੀ ਜਾਤ ਤਾਂ ਜਾਤ ਦੀ ਵੱਡੀ ਵੀਰੇ।
ਉਹ ਨਵੀਂ ਆਉਂ ਤਾਂ ਮੇਮਣੀ ਜਾਤ ਦੀ ਹੈ।
ਮੇਵਣੀ ਦੋ ਦੋ ਤੇ ਮੇਵਣੀ ਆ ਵੀਰੇ, ਜਾਤ ਦੀ ਅਗਲੀ ਗੱਲ ਆ ਗਈ।
ਤੈਨੂੰ ਦੱਸਿਆ ਜੀ ਆਪਾਂ 13 15।
13 15 ਹੀ ਤਾਂ ਬਈ ਇਹਨਾਂ ਨੇ ਵੀ ਹੋਣੀ ਨਹੀਂ, ਅਗਲਾ ਵੀ ਮਜਬੂਰ ਕਰਨਾ ਔਖਾ ਹੈ।
ਮੇਵਣੀ ਚੰਗੀ ਚੰਗੀ ਗੱਬਣ ਲੈ ਜਾ ਯਾਰ, ਉਹ ਛੱਡ ਪਰਾਂ, ਉਹਦਾ ਮਗਾ ਉੱਪਰੋਂ ਲੈ ਜਾ।
ਕਿਹੜੀ ਦਾ?
ਉਹ ਤੇਰੀ ਬੱਟ ਗੱਬਣ ਲੈ ਜਾ।
ਚੱਲ ਛੇਰੀ ਦੱਸ ਦੇ।
ਕਿੰਨੇ ਦੀ?
ਇਹ ਵੀ ਕਿੰਨੇ ਦੀ?
ਮੈਂ 20,000 ਕੀ ਹੁੰਦੀ ਲੈਣੀ ਕਹਿ ਮੈਂ ਵੀ ਚੰਗੇ ਯਾਦ ਰੱਖੇਗਾ ਬਾਈ ਤੂੰ, ਕਿਹੜੀ ਗੱਲ ਆ।
ਹਾਂ, ਦੱਸ ਕੀ ਲਾਵਾਂਗਾ?
ਮੈਂ ਤੁਹਾਨੂੰ ਦੱਸਿਆ ਹੈਗਾ ਬਾਈ ਵੀ ਆਪਾਂ 13 15,
ਉੱਥੇ ਹੀ ਖੜਾ ਬਾਈ ਤਾਂ ਅੰਦਰ ਆਉਣਾ।
13 15 ਜਾਵਾਂਗੇ ਯਾਰ।
15,000 ਦਿੰਦਾ ਬਾਈ।
ਚੱਲ 19,000 ਛੱਡ ਪਰਾਂ, ਤੂੰ ਚੱਕ ਲੈ ਜਾ, ਲੈ ਜਾ 19,000 ਲੈ ਜਾ, ਚੱਕ ਲੈ ਜਾ, ਯਾਦ ਰੱਖੂ ਬਾਈ, ਕਿਹੜੀ ਗੱਲ ਆ।
ਹੈ? ਉਹ ਜਾਤ ਦੀ ਹੈ।
ਬਾਈ ਯਾਦ ਰੱਖਿਆ ਕਿਹੜੀ ਗੱਲ ਆ।
ਮੈਂ ਸਮਝਦਾ ਬਾਈ ਆ ਕੋਈ ਗੱਲ ਨਹੀਂ।
ਹਾਂ, ਤੂੰ ਨਵਾਂ ਬੰਦਾ ਨਾ, ਬੰਦੇ ਨੇ ਮੇਰੀ ਹੁਣ ਠੱਗੀ ਵਾਲੀ ਗੱਲ ਨਹੀਂ ਵੀਰੇ ਯਾਰ, ਕੋਈ ਆਏ ਵੱਡੇ ਹੋਣੇ ਆ।
ਨਾ, ਮੈਨੂੰ ਪਤਾ ਸਾਰੀ ਗੱਲ ਦਾ ਤਾਂ, ਪਰ ਮੈਂ ਉਸ ਹਿਸਾਬ ਨਾਲ ਯਾਰ ਨਾ ਕਰੂੰਗੀ ਚੱਲ ਮੈਂ ਵਧੀਆ ਬਟਨਾ।
ਹਾਂ
ਫਿਰ ਆਹ ਲੈ ਲੈ ਗੱਬਣ ਇਹ।
ਉਹ ਘਟਦੇ ਨਹੀਂ ਯਾਰ ਪੈਸੇ ਤਾਂ ਇਹ।
ਇਹ ਬੱਚੇ ਦਾ ਉਸ ਤੋਂ ਵੱਧ ਕੇ ਚੀਜ਼ ਚੰਗੀ ਹੈ।
ਆਹ ਕਿੰਨੇ ਦੀ ਹੈ?
ਇਹ ਚ ਵੱਧ ਕੇ ਯਾਰ ਕੀ ਦਾ ਉਹ ਪੱਟ ਨੂੰ ਉਹ ਦੇ ਦੇ, ਪੱਟ ਵਧੀਆ ਹਿਸਾਬ ਨਾਲ ਇਹ।
ਇਹ ਕਹਿੰਦੇ ਅਸੀਂ ਤੂੰ ਵੱਧ ਲੈਣੀ ਨਹੀਂ।
ਪੱਠ ਵੀ ਚੰਗੀ ਹੈ ਫਿਰ ਅੱਜ ਹੁਣ ਇੱਕ ਦਾ ਤਾਂ ਹੁੰਦਾ ਨਹੀਂ।
ਉਹ ਕਹਿੰਦੇ ਮਾੜੇ ਮੋਟੇ ਜਿਹਾ ਮਾੜਾ ਹੋਰ ਪਾ ਦੇ ਯਾਰ।
ਤੂੰ ਉਹ ਡੱਬੀ ਇਹ ਦੇ ਯਾਰ ਸਾਨੂੰ 16,000 ਦੀ। ਚੰਗੀ ਹੈ।
ਨਹੀਂ ਬਾਈ, ਬਾਹਲੇ ਲਾਈ ਜਾਂਦੇ। ਮੈਂ ਲੈ ਕੇ ਨਹੀਂ ਆਇਆ ਪੈਸੇ।
ਪੈਸਾ ਗੂਗਲ ਪੇ ਕਰਦੀ।
ਨਹੀਂ, ਗੂਗਲ ਤੇ ਚੱਲਦੇ ਨਹੀਂ ਆਪਣਾ।
ਚੱਲ ਤੂੰ ਉਹ ਪੱਠ ਤੇ ਲਾ ਯਾਰ, ਮਕਾ ਪੱਕਾ ਤੂੰ ਗੱਬੜੀ ਲੈ ਜਾ, ਛੱਡ ਪਰਾਂ ਯਾਰ, ਗੱਬੜੀ ਲੈ ਜਾ।
ਤੂੰ ਤੇ ਹੋਰ ਲਾਵਾਂ
ਕਿਹੜੀ ਉਹ ਬਾਈ ਵੀ ਦੇ ਦੂੰਗੇ ਪੱਠ ਲੈ ਜਾ, ਯਾਦ ਰੱਖੇਗਾ ਕਿਹੜੀ ਗੱਲ ਆ।
ਕਿੰਨੇ ਦੀ?
ਮੈਂ ਤਾਂ ਨਹੀਂ ਕਹਿੰਦਾ ਯਾਰ, ਲੈ ਜਾ ਫਿਰ ਪੱਕਾ ਲਾ ਕੇ ਲੈ ਯਾਰ, ਮੁੰਡੇ ਲੈ ਜਾ ਯਾਰ, ਮੈਂ ਬੋੜੀ ਕਰ ਰਿਹਾ ਬਸ।
ਨਹੀਂ ਯਾਰ, ਬਾਹਲੀ ਆ ਬਾਈ, ਆਪਾਂ ਕਿੰਨਾ ਦੂਰ ਯਾਰ। ਰਹਿਣ ਦੇ ਬਾਈ ਯਾਰ, ਕਾਹਨੂੰ ਐਂ ਬਾਹਲੇ ਬਾਈ ਯਾਰ।
ਹੈ।
ਰਹਿਣ ਦੇ, ਬਾਹਲਾ ਮਹਿੰਗਾ ਯਾਰ। ਕੀ ਫਾਇਦਾ? ਮੈਂ ਤਾਂ ਤੂੰ ਘੱਟ ਕਰਾਵਾਂਗਾ,
ਉਹ ਬਾਬੇ ਮਾੜਾ ਦੇ ਖਾਣੇ ਦਾ ਜਾ।
ਹੈ?
ਮੈਂ ਤਾਂ ਤੂੰ ਘੱਟ ਕਰਾਵਾਂਗਾ ਯਾਰ,
ਬਾਬੇ
ਤੇ ਮੇਵਣੀ ਵੀ ਚੰਗੀ ਆ ਬਾਈ ਯਾਰ।
ਤੂੰ ਵਧਾਈ ਜਾਂਦਾ ਯਾਰ।
ਨਹੀਂ, 15 ਲਾਇਆ ਸੀ ਨੇ ਤੇ।
ਸਾਰੇ ਸਾਰੇ ਖੜ ਜਾ, ਕੋਈ ਨਹੀਂ, ਕੋਈ ਨਹੀਂ ਆਇਆ ਅਸੀਂ ਕਿਹੜਾ ਨਹੀਂ ਐਵੇਂ ਤਾਂ ਖੜ ਜਾ, ਕੋਈ ਨਹੀਂ।
ਚੱਕੇ ਦਾ ਹੈਗਾ ਬਾਈ ਯਾਰ ਜ਼ਿਆਦਾ।
ਆ ਲੈਣੀ, ਆ ਲੈਣਾ।
ਕਿੰਨੇ ਟਾਈਮ ਦੀ ਗੱਭਣ ਇਹ ਬਾਈ?
ਇਹ ਹੋਏ ਟਾਈਮ
ਕਿੰਨੇ ਕੁ ਦੀ? ਹੈਂ?
ਆ ਲੈਣੀ, ਆ ਲੈਣਾ।
ਇਹ ਦਿਖਾ ਦੇ ਤੋਕੜ ਲਿਆ, ਦਿਖਾ ਦਿਖਾ, ਦੰਦ ਤਾਂ ਦਿਖਾ।
ਇਹ ਚੱਲ। ਦੇਖ ਲਾ, ਦੇਖ ਲਾ, ਅੰਦਰ ਤਾਂ ਨਵੀਂ।
ਦੰਦ ਕੀ ਉਹਦਾ ਮਾਂ ਬੱਕੀ ਦਾ।
ਹਾਂ, ਮੇਵਣੀ ਮੇਵਣੀ ਸੁਣ ਲੈਣੀ ਹੋ ਗਿਆ ਬੋਲਾ ਪਿੱਛੇ
ਮੇਮ ਨਹੀਂ ਸਣੇ, ਕੀ ਮੁੱਲ ਹੈ? ਤਾਰਾ ਮਾਰੀ।
ਮੇਵਨੀ ਸਣੇ ਕੀ ਮੁੱਲ ਹੈ? ਹੈਂ?
20,000 ਰੁਪਏ ਮੇਵਣੀ ਸੁਣਦਾ।
ਬਿਨਾ ਮੇਵਨੀ ਤੋਂ?
ਫਿਰ 18,000 ਰੁਪਏ।
ਹੈਂ?
18।
13,000 ਦੀ ਦੇ ਬਿਨਾ ਮੇਵਨੀ ਤੋਂ, ਲੈ ਫੜ ਸਾਈ।
1300।
ਕਿਉਂ ਜੀ?
ਆ ਬੇਬੀ ਵੀ ਆ ਨਾਲ।
ਠੀਕ ਹੈ, ਲੈ ਫੜ
ਇਹ ਵੀ ਤਾਂ
ਬਹੁਤ ਨੇ ਪਾਸ਼ਾ, ਬਹੁਤ ਨੇ
ਬਿਨਾ ਮੇਵਨੀ ਤੋਂ। ਹੈ
ਪੱਕੇ ਪੈਸੇ ਲਾ ਕੇ ਲੈ ਜਾ।
ਪੱਕੇ ਪੈਸੇ ਲਾ ਦੇ ਬਾਬਾ, ਪਸੰਦ ਹੈ ਬੱਕਰੀ?
ਦਵਾ ਦੇ ਹੁਣ।
ਲੈ ਫੜ 13.5 ਦੀ, 13.5 ਦੀ।
ਨਹੀਂ, 17,000 ਦੀ ਲੈ ਜਾ।
ਹੈ
ਨਹੀਂ
ਤੈਂ ਦੇਣੀ ਤਾਂ ਹੈ ਨਹੀਂ, ਕੋਈ ਭਜਾਉਣਾ ਭਜਾਈ ਜਾ।
ਦਿਊਗਾ।
14,000 ਦੀ ਨਿਬੜ ਗਈ
ਨਹੀਂ, ਫੜ ਲੈ, ਮੈਂ ਵੀ ਤੈਨੂੰ 16.5 ਹੀ ਲੈ ਜਾਣਾ ਬਸ।
ਜਾਂ 15.5 ਦੀ ਹੋ ਗਈ। ਫੜ ਬਾਬਾ ਕੰਨ, ਫੜ ਬਾਬਾ ਕੰਨ, ਤੋਰ ਖੋਰ ਕੇ ਦੇਖ ਲੈ, ਉਦੋਂ ਵਧੀਆ ਪਾ ਦਾਣੇ ਤੇ ਚੋ, ਕੰਨਾਂ ਕੁੰਨਾਂ ਦੀ ਸੁਨੱਖੀ ਆ ਬੱਕਰੀ।
ਲਾ ਲਾ ਝੋਲਾ ਝੋਲਾ ਲਾ ਕੇ ਦੇਖ ਲਾ। ਇਹ ਦੁਬਾਰੇ ਵੀ ਮਾਰਦਾ ਧਾਰਾ ਮੈਂ।
ਤਾਰਾ ਮਾਰੀ ਬੱਕਰੀ ਦੇ,
ਹੋਰ ਧਾਰਾਂ ਮਾਰ ਲੈਣੇ ਆਪਾਂ ਬਾਬਾ, ਮਾਰ ਧਾਰਾਂ।
ਤਾਰਾ ਮਾਰ।
ਮਾਰ ਕੇ ਦੇ
ਪਾਲੀ ਹੈ ਇਹ, ਪਾਲੀ ਹੈ
ਹੈ ਮੈਨੂੰ ਨਹੀਂ ਪਤਾ ਪਾਲੀ ਹੈ ਕਹਾਲੀ ਹੈ,
ਧਾਰ ਮਾਰ ਕੇ ਦੇ ਤੂੰ।
ਇਹ ਤਾਂ ਇਹਨਾਂ ਨਾਲ ਲੈ ਕੇ ਆ ਜਾਵੇ।
ਆਪ ਚੈੱਕ ਕਰ ਲੈ ਆਪਦੀ ਨੂੰ।
ਓਏ ਕਾਲੇ, ਕਿੱਧਰ ਆ ਦਫ਼ਤਰ?
ਮੈਨੂੰ ਤਾਂ ਆਉਂਦੀ ਨਹੀਂ।
ਠੀਕ ਹੈ,
ਦੰਦ ਵੀ ਦੇਖ ਲਈ, ਦੰਦ ਵੀ ਪੱਟ।
ਦੰਦ ਦੰਦ
ਠੀਕ ਹੈ, ਠੀਕ ਹੈ ਬਾਬਾ,
ਨਵੀਂ ਆ ਬੱਕਰੀ,
ਦੇਖ ਬਾਬਾ, ਆ ਦੇਖੀ ਗੱਲ ਲੱਗ
ਗਲਤ ਕੰਮ ਨਹੀਂ ਕਰਦੇ ਅਸੀਂ। ਅੱਜ ਅੱਜ ਦੇ ਜ਼ਿੰਮੇਦਾਰਾਂ ਕੱਲ ਦੇ ਅਸੀਂ ਜ਼ਿੰਮੇਦਾਰ ਨਹੀਂ। ਮੇਰੇ ਮਿੱਠੂ ਅਸੀਂ ਚਿੜੀ ਵਾਂਗ ਛਡਾਉਣ ਲੱਗੇ, ਉਹਦਾ ਰੱਸੇ ਪਾਉਣ ਲੱਗੇ ਗਲਾਂ 'ਚ ਲੋਕ। ਕਾਹਦੀ ਦਲਾਲੀ ਹੈ?
ਹਾਂ।
ਖਿੱਚੀ ਫਿਰਦੇ ਨੇ ਲੋਕ ਸਾਨੂੰ ਕੁੱਤੇ ਆਏ ਹੋ ਉਹ ਗੱਲਾਂ ਕਹੀਆਂ।
ਕਹਿਣਗੇ ਮਗਰ।